ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਇਲਾਕੇ 'ਚ ਮੌਜੂਦ ਆ, ਜਿੱਥੇ ਕਿ ਅੱਜ ਪ੍ਰਸ਼ਾਸਨ ਦਾ ਪੰਜਾ ਅਵੈਧ ਗ੍ਰੀਨ ਬੈਲਟ ਤੇ ਚੱਲਦਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਤੇਈ ਸੌ ਦੇ ਕਰੀਬ ਇਸ ਜਗ੍ਹਾ ਤੇ ਘਰ ਨੇ, ਜਿਨ੍ਹਾਂ ਵੱਲੋਂ ਕੁਝ ਨਜਾਇਜ਼ ਤੌਰ ਦੇ ਉੱਤੇ ਇੱਥੇ ਗ੍ਰੀਨ ਬੈਲਟ ਨਿਰਮਾਣ ਕੀਤਾ ਗਿਆ ਸੀ ਔਰ ਗ੍ਰੀਨ ਬੈਲਟ ਦੀ ਆੜ ਦੇ ਵਿੱਚ ਕਬਜ਼ਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਜਿਨ੍ਹਾਂ ਨੇ ਨਜਾਇਜ਼ ਗ੍ਰੀਨ ਬੈਲਟ ਦੇ ਉੱਤੇ ਕੰਸਟਰਕਸ਼ਨ ਕੀਤੀ ਹੈ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤਾਂ ਇਹ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਢੋਆ ਢਵਾਈ ਦਾ ਕੰਮ ਇੱਥੇ ਕੀਤਾ ਜਾ ਰਿਹਾ ਹੈ ਅਤੇ ਜਿਹੜਾ ਹੈ ਜੋ ਆਦੇਸ਼ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਹੈ, ਉਸ ਦੇ ਤਹਿਤ ਜਿਹੜਾ ਹੈ ਲੋਕਾਂ ਵੱਲੋਂ ਇਸ ਤਰੀਕੇ ਦੇ ਨਾਲ ਇੱਥੇ ਗ੍ਰੀਨ ਬੈਲਟ ਦੀ ਆੜ ਦੇ ਵਿੱਚ ਜਿਹੜਾ ਹੈ ਇੱਥੇ ਕੰਸਟਰਕਸ਼ਨ ਕੀਤੀ ਗਈ ਸੀ, ਉਸ ਨੂੰ ਜਿਹੜਾ ਇੱਥੋਂ ਢਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਨਿਊ ਅੰਮ੍ਰਿਤਸਰ ਵਿਖੇ ਮੌਜੂਦ ਹਾਂ। ਤਾਂ ਨਿਊ ਅੰਮ੍ਰਿਤਸਰ ਜੋ ਇੱਕ ਬਹੁਤ ਹੀ ਪੌਸ਼ ਇਲਾਕਾ ਮੰਨਿਆ ਜਾਂਦਾ ਹੈ ਔਰ ਅਕਸਰ ਬੜੇ ਬੜੇ ਵੱਡੇ ਅਧਿਕਾਰੀ, ਵੱਡੇ ਵੱਡੇ ਆਫੀਸਰ ਔਰ ਜਿਹੜੇ ਲੋਕ ਇੱਥੇ ਰਹਿੰਦੇ ਨੇ ਔਰ ਬਹੁਤ ਵਪਾਰੀ ਜਿਹੜੇ ਇੱਥੇ ਰਹਿੰਦੇ ਨੇ, ਔਰ ਉਹਨਾਂ ਨੂੰ ਜਿਹੜਾ ਇਸ ਜਗ੍ਹਾ ਤੇ ਨਿਰਮਾਣ ਕੀਤਾ ਗਿਆ ਸੀ ਔਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਸੀ, ਉਸ ਦੇ ਤਹਿਤ ਜਿਹੜੀ ਕਾਰਵਾਈ ਇੱਥੇ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ ਅਫਰਾ ਤਫਰੀ ਦਾ ਮਾਹੌਲ ਹੈ। ਤਕਰੀਬਨ ਦੋ ਹਜ਼ਾਰ ਦੇ ਕਰੀਬ ਘਰ ਜਿਹੜੇ ਨੇ ਉਹ ਇਸ ਇਲਾਕੇ 'ਚ ਨੇ ਔਰ ਉਸ ਇਲਾਕੇ ਦੇ ਵਿੱਚ ਇਹ ਢੋਵਾ ਢਵਾਈ ਇੱਥੇ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਪ੍ਰਸ਼ਾਸਨ ਦੇ ਲੋਕਾਂ ਦੇ ਨਾਲ, ਜਿਹੜੇ ਕਿ ਇੱਥੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਆਏ ਨੇ। ਤਾਂ ਤੁਸੀਂ ਵੇਖੋ, ਤੋੜ ਭੰਨ ਸ਼ੁਰੂ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਦੀ ਤਸਵੀਰ ਦਿਖਾਉਂਦੇ ਆ ਕਿ ਜਿਹੜੀ ਲੋਕਾਂ ਨੇ ਨਜਾਇਜ਼ ਤੌਰ ਦੇ ਉੱਤੇ ਇੱਥੇ ਬੈਲਟ ਇੱਥੇ ਬਣਾਈ ਗਈ ਹੈ। ਤਾਂ ਤੁਸੀਂ ਦੇਖੋ, ਲੋਕਾਂ 'ਚ ਵੀ ਗੁੱਸਾ ਹੈ, ਲੋਕ ਇੱਥੇ ਬਹਿਸਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਥੇ ਕੁਝ ਲੋਕਾਂ ਵੱਲੋਂ ਜਿਹੜਾ ਹੈ ਬਹਿਸਬਾਜ਼ੀ ਵੀ ਕੀਤੀ ਜਾ ਰਹੀ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਇਸ ਆਰਡਰ ਬਾਰੇ ਜਿਹੜਾ ਹਾਈ ਕੋਰਟ ਦਾ ਆਰਡਰ ਹੈ?
ਨਹੀਂ, ਸਾਡੇ ਕੋਲ ਕਲੀਅਰ ਕੱਟ ਆਰਡਰ ਹੈਗਾ ਹਾਈ ਕੋਰਟ ਦਾ, ਅਸੀਂ ਹਾਈ ਕੋਰਟ ਦੇ ਆਰਡਰ ਦੀ ਕੰਪਲਾਈਂਸ ਕਰ ਰਹੇ ਹਾਂ।
ਨਹੀਂ, ਕੀ ਕਹਿਣਾ ਚਾਹੋਗੇ, ਕੀ ਆਰਡਰ ਕੀ ਹੈ? ਬਿਲਕੁਲ, ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੋੜਾ ਭੰਨ ਦਾ ਦੌਰ ਜਾਰੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਇੱਥੇ ਜਿਹੜੀਆਂ ਗਰਿੱਲਾਂ ਜਾਂ ਹੋਰ ਵੀ ਜਿਹੜੇ ਕਬਜ਼ੇ ਕੀਤੇ ਗਏ ਨੇ, ਉਹ ਇਸ ਵੇਲੇ ਇੱਥੇ ਹਟਾਏ ਜਾ ਰਹੇ ਨੇ। ਲਗਾਤਾਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਵੱਡੀ ਕਾਰਵਾਈ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਜੋ ਇਲਾਕਾ ਪੈਂਦਾ ਹੈ, ਉਸ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਇੱਥੇ ਅਧਿਕਾਰੀ ਵੀ ਮੌਜੂਦ ਨੇ, ਤਾਂ ਇਸ ਤੋਂ ਇਲਾਵਾ ਇਲਾਕੇ ਦੇ ਲੋਕ ਵੀ ਮੌਜੂਦ ਨੇ।
ਨਜਾਇਜ਼ ਹੋ ਰਹੀ ਆ ਬਹੁਤ ਜ਼ਿਆਦਾ। ਤੁਸੀਂ ਦੁਨੀਆ ਸ਼ਦਾਈ ਬਣਾ ਰਹੇ ਹੋ, ਨਜਾਇਜ਼ ਹੋ ਰਹੇ ਤੁਸੀਂ।
ਕੀ ਹੋਇਆ ਕੀ ਹੈ? ਇਹ ਸ਼ੋਅ ਕਹਿੰਦੇ ਕੋਰਟ ਦਾ ਆਰਡਰ ਹੈ।
ਪਹਿਲੇ ਇਹ ਬਲੋ ਚੋਂ ਨਹੀਂ ਜਾਂਦੇ, ਉੱਥੇ ਵੱਡੇ ਲੀਡਰ ਤੁਹਾਡੇ ਬੈਠੇ, ਉਹਨਾਂ ਤੋਂ ਨਹੀਂ ਜਾਂਦੇ। ਪਹਿਲੇ ਉੱਥੇ ਤੋੜੋ।
ਓਕੇ, ਤਾਂ ਵੱਡੇ ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਵੇਲੇ
ਇਹ ਬਲੋ ਚੋਂ ਨਹੀਂ ਜਾਂਦੇ ਉੱਥੇ ਭੈਣ ਜਾਂ ਜਾਓ ਪਹਿਲੇ ਇਹ ਬਲੋ ਤੋਂ ਜਾਓ ਪਹਿਲੇ, ਜਿੱਥੇ ਤੁਹਾਡੇ ਅਫਸਰ ਬੈਠੇ, ਲੀਡਰ ਬੈਠੇ ਸਾਰੇ ਜਿਹੜੇ ਪੂਰੇ ਪੂਰੇ ਕਬਜ਼ੇ ਕੀਤੇ ਹੋਏ ਨੇ। ਇਹ ਤੁਸੀਂ ਨਜਾਇਜ਼ ਤੰਗ ਕਰ ਰਹੇ ਨੇ ਪਬਲਿਕ ਨੂੰ।
ਹਾਂ, ਇਹ ਕੰਮ ਹੋਣਾ ਨਹੀਂ ਚਾਹੀਦਾ ਤੇ ਪਹਿਲੇ ਪ-
ਬਿਲਕੁਲ ਜਿਹੜਾ ਹੈ ਹੋਰ ਵੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਦੀਵਾਰਾਂ ਜਿਹੜੀਆਂ ਨੇ ਉਹ ਗ੍ਰੀਨ ਬੈਲਟ ਦੇ ਨਾਲ ਜਿਹੜੀ ਦੀਵਾਰ ਬਣਾਈ ਸੀ ਉਸ ਨੂੰ ਤੋੜਿਆ ਜਾ ਰਿਹਾ ਹੈ। ਤਾਂ ਇਸ ਵੇਲੇ ਅਫਰਾ ਤਫਰੀ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਇਸ ਵੇਲੇ ਜਿਹੜੇ ਅਧਿਕਾਰੀ ਨੇ ਔਰ ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਦੀਵਾਰਾਂ ਜਿਹੜੀਆਂ ਨੇ ਬਾਹਰ ਬਣੀਆਂ ਨੇ ਉਹ ਤੋੜੀਆਂ ਜਾ ਰਹੀਆਂ ਨੇ। ਤਾਂ ਬਿਲਕੁਲ ਤੁਹਾਨੂੰ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਕਿ ਜੋ ਇਸ ਵੇਲੇ ਇੱਥੇ ਤੋੜ ਭੰਨ ਕੀਤੀ ਜਾ ਰਹੀ ਹੈ ਉਸ ਦੀ ਤਸਵੀਰ ਹੈ। ਤੁਸੀਂ ਲਗਾਤਾਰ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇੱਥੇ ਲੋਕ ਆਪਣਾ ਰੋਸ ਦੱਸਦੇ ਨਜ਼ਰ ਆ ਰਹੇ ਨੇ ਕਿ ਪੁਲਿਸ ਦੇ ਵੱਡੇ ਅਧਿਕਾਰੀ ਮੌਜੂਦ ਨੇ, ਆਲਾ ਅਧਿਕਾਰੀ ਵੀ ਮੌਜੂਦ ਨੇ। ਉਹਨਾਂ ਵੱਲੋਂ ਜਿਹੜਾ ਹੈ ਵਿਰੋਧ ਜ਼ਾਹਰ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਕਾਰਵਾਈ ਹੈ ਉਹ ਵੱਡੇ ਅਫਸਰਾਂ ਦੇ ਕਿਉਂ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਸਰ ਕੀ ਆਰਡਰ ਕੀ ਸੀ ਤੁਸੀਂ ਕੀ ਸਰ ਤੁਹਾਡਾ ਨਾਮ ਤੇ ਕੀ ਕਹਿਣਾ ਚਾਹੋ?
ਮੈਂ ਰਕੇਸ਼ ਗਰਗ, ਨਿਗਰਾਨ engineer, Amritsar Improvement Trust.
ਹਾਂਜੀ
Honourable court ਨੇ ਉਨੱਤੀ ਸੱਤ ਨੂੰ ਸਾਨੂੰ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ ਕਿਹਾ ਕਿ ਸਾਰੀਆਂ ਐਨਕਰੋਚਮੈਂਟਸ ਰਿਮੂਵ ਕਰਕੇ ਅਸੀਂ ਕੰਪਲਾਈਂਸ ਰਿਪੋਰਟ ਸਬਮਿਟ ਕਰਨੀ ਹੈ।
ਜੀ ਜੀ।
ਮੈंने ਖੁਦ ਆਪਣਾ ਐਫੀਡੇਵਿਟ ਫਾਈਲ ਕਰਨਾ ਹੈ। Honourable Principal Secretary Local Government, ਉਹਨਾਂ ਨੇ ਆਪਣਾ ਐਫੀਡੇਵਿਟ ਫਾਈਲ ਕਰਨਾ ਹੈ। ਚੇਅਰਮੈਨ ਸਾਹਿਬ ਨੇ ਆਪਣਾ ਐਫੀਡੇਵਿਟ ਫਾਈਲ ਕਰਨਾ ਹੈ। ਐਗਜ਼ੈਕਟਿਵ ਅਫਸਰ, ਉਹਨਾਂ ਨੇ ਆਪਣਾ ਐਫੀਡੇਵਿਟ ਫਾਈਲ ਕਰਨਾ ਹੈ। ਤੇ ਇਸ ਕਰਕੇ ਅਸੀਂ ਕੋਰਟ ਦੇ ਆਰਡਰ ਦੀ ਕੰਪਲਾਈਂਸ ਕਰ ਰਹੇ, ਨਥਿੰਗ।
ਪਰ ਉਹ ਕਹਿ ਰਹੇ ਕਿ ਜਿਹੜੇ ਕਿ ਵੱਡਾ ਜਿਨ੍ਹਾਂ ਨੇ ਬਹੁਤ ਵੱਡੇ ਕਬਜ਼ੇ ਕੀਤੇ ਉਹਨਾਂ ਨੂੰ ਨਹੀਂ
ਕਿਸੇ ਇੱਕ ਅਸੀਂ ਸਟਾਰਟ ਕਰ ਰਹੇ ਹਾਂ ਨਾ, ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਸਟਾਰਟ ਕਰ ਰਹੇ ਹਾਂ, ਤਾਂ ਆਫਟਰ ਆਲ ਜਦੋਂ ਹਰ ਘਰ ਨੇ ਕੀਤਾ ਹੋਇਆ, ਕਿ ਹਰ ਤੱਕ ਜਗ੍ਹਾ ਤੇ ਪਹੁੰਚਣ ਵਾਸਤੇ ਇੱਕ ਸੀਕੁਐਂਸ 'ਚ ਹੀ ਚੱਲਾਂਗੇ ਨਾ। ਅਸੀਂ ਤੀਹ ਫੁੱਟ ਰੋਡਸ ਤੋਂ ਸਟਾਰਟ ਕਰਤਾ, ਤੀਹ ਫੁੱਟ ਦੀਆਂ ਸੜਕਾਂ ਤੋਂ। ਹੁਣ ਇਸ ਤੋਂ ਬਾਅਦ ਅਸੀਂ ਅੱਗੇ ਤੁਰ ਹੀ ਜਾਣਾ।
ਲੋਕਾਂ ਦੇ ਰੈਂਪ ਵੀ ਢਾਏ ਜਾਣਗੇ ਕਿ ਜਿਹੜੀ ਰੈਂਪ ਦੇ ਨਾਲ ਦੀਵਾਰਾਂ ਉਹ ਢਾਈ ਜਾਣਗੀਆਂ?
ਰੈਂਪ ਕਾਹਦੇ ਵਾਸਤੇ ਅਸੀਂ ਕਰਾਉਣਾ? ਰੈਂਪ ਉਹਨਾਂ ਦੇ ਆਪਣੇ ਘਰ ਨੂੰ ਅਪਰੋਚ ਹੈ। We are not removing the ramps, we are removing the encroachments which they are they have made on the road berms.
ਹਾਂਜੀ, Road ਬੰਦ। ਠੀਕ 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 ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਦੱਸਿਆ ਗਿਆ ਹੈ, ਇਲਾਕੇ ਦੇ ਲੋਕ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ ਤੁਹਾਡੇ ਇਲਾਕੇ ਤੇ ਉਹਨਾਂ ਨੇ ਕਿਹਾ ਕਿ ਮਾਨਯੋਗ Punjab and Haryana high court ਦੇ ਆਰਡਰ ਨੇ, ਉਹਦੇ ਕਰਕੇ ਅਸੀਂ ਢਾਹ ਰਹੇ ਹਾਂ।
ਸਰ, ਸਾਨੂੰ ਅਸੀਂ ਲੋਕ ਸਾਰੇ newamritsar ਬੜੇ ਪੜ੍ਹੇ ਲਿਖੇ ਲੋਕ ਆ। ਸਾਨੂੰ ਲੋਕਾਂ ਨੂੰ ਇਹ ਸਮਝ ਸੀ ਕਿ ਇਹ ਜਿਹੜੀ ਲੜਾਈ ਹੈ ਸਾਨੂੰ ਕਾਨੂੰਨੀ ਲੜਨੀ ਪਏਗੀ, ਪਰ ਲਾਸਟ ਟਾਈਮ ਜਦੋਂ ਇਹ ਗੱਲ ਹੋਈ ਸੀ, ਅਸੀਂ ਕਾਨੂੰਨੀ ਲੜਾਈ ਲੜਨ ਵਾਸਤੇ ਆਪਣੇ ਕਾਗਜ਼ ਤਿਆਰ ਕਰਦੇ ਪਏ ਸੀ। ਉਸ ਦੌਰਾਨ ਹੀ ਇਸ ਹਲਕੇ ਦੀ ਜਿਹੜੀ ਐਮਐਲਏ ਹੈ ਜੀਵਨ ਜੋਤ, ਪਤਾ ਨਹੀਂ ਉਹਨੂੰ, ਸ਼ਾਇਦ ਉਹਨੂੰ ਪੜ੍ਹੀ ਲਿਖੀ ਅਨਪੜ੍ਹ ਹੈ, ਉਹਨੂੰ ਇੰਨਾ ਨਹੀਂ ਪਤਾ ਸੀ ਕਿ ਕਾਨੂੰਨੀ ਲੜਾਈ ਹੈ, ਤੁਹਾਨੂੰ ਕਾਨੂੰਨ ਨਾਲ ਲੜਨੀ ਚਾਹੀਦੀ ਹੈ। ਆ ਕੇ ਲੋਕਾਂ ਨੂੰ ਵਰਬਲੀ ਕਹਿ ਗਈ ਕਿ ਆਪਾਂ ਜੀ ਤੁਹਾਨੂੰ ਸ਼ੈਲਟਰ ਦੇ ਰਹੇ ਹਾਂ, ਤੁਹਾਡਾ ਕੋਈ ਇੱਕ ਇੱਟ ਨਹੀਂ ਹਿੱਲਣ ਦੇਵਾਂਗੇ। ਅੱਜ ਉਹ ਐਮਐਲਏ ਕਿੱਥੇ ਹੈ? ਜਦੋਂ ਲੋਕਾਂ ਦੀਆਂ ਦੇਖੋ ਗ੍ਰੀਨ ਬੈਲਟ ਤੱਕ ਉਤਾਰਿਆ ਰਿਹਾ, ਉਸ ਤਰ੍ਹਾਂ ਹੀ ਕਹਿੰਦੇ ਆ ਗੋ ਗ੍ਰੀਨ ਗੋ ਕਲੀਨ।
ਪਰ ਉਹ ਕਹਿ ਰਹੇ ਉਹ ਕਹਿ ਰਹੇ ਨੇ ਗ੍ਰੀਨ ਬੈਲਟ ਨਹੀਂ ਉਤਾਰੀ ਜਾ ਰਹੀ, ਗ੍ਰੀਨ ਬੈਲਟ ਦੇ ਨਾਲ ਜਿਹੜੀ ਦੀਵਾਰਾਂ ਨੇ ਉਹ ਢਾਈਆਂ ਜਾ ਰਹੀਆਂ।
ਭਾਜੀ, ਗ੍ਰੀਨ ਬੈਲਟ, ਇੱਕ ਮਿੰਟ, ਤੇ ਇਹ ਲਗਾਨ ਕਿਹਨੇ ਦਿੱਤੀਆਂ ਸੀ? ਜਦੋਂ ਤੁਸੀਂ ਅੱਜ ਸਾਡਾ ਪੜੋਗੇ ਨਾ, ਉਹਦੇ ਬਰੋਸ਼ਰ ਦੇ ਵਿੱਚ ਬਰਮ ਜਾਂ ਗ੍ਰੀਨ ਬੈਲਟ ਸਾਨੂੰ ਦਿੱਤੀ ਗਈ ਹੈ, ਇਹ ਉਹ ਬਰਮ ਹੈ। ਅਸੀਂ ਕੋਰਟ 'ਚ ਪੇਸ਼ ਹੋ, ਸਾਰੇ ਸਾਡੇ ਕਾਗਜ਼ ਤਿਆਰ ਹੈ, ਸਾਨੂੰ ਦੋ ਦਿਨ ਦਾ ਸਮਾਂ ਵੀ ਨਹੀਂ ਐਮਐਲਏ ਦਵਾ ਸਕੀ। ਇਹ ਕਾਹਦੀ ਐਮਐਲਏ ਫਿਰ?
ਤਾਂ ਉਹ ਕਹਿ ਰਹੇ ਇੱਕ ਕੋਰਟ ਦਾ ਆਰਡਰ ਆਇਆ ਸੀ, ਅਸੀਂ ਪਹਿਲੇ ਤੁਹਾਨੂੰ ਅਵਗਤ ਕਰਾਇਆ ਸੀ, ਜੋ ਅਧਿਕਾਰੀ ਕਹਿ ਰਹੇ ਨੇ।
ਹਾਂਜੀ, ਤੇ ਅਸੀਂ ਉਦੋਂ ਦੀ ਤਿਆਰੀ ਸ਼ੁਰੂ ਕਰਦੇ ਵੀ ਇਹ ਕੋਈ ਕੋਈ ਰਸਗੁੱਲਾ ਤੇ ਹੈ ਨਹੀਂ ਜਿਹੜਾ ਫੜਾਂਗੇ ਤੇ ਮੂੰਹ 'ਚ ਪਾ ਲਾਂਗੇ। ਅਸੀਂ ਪਹਿਲਾਂ ਜਾਵਾਂਗੇ ਕੋਰਟ 'ਚ, ਟਰਾਂਸਲੇਸ਼ਨਸ ਹੋਣੀਆਂ, ਰਜਿਸਟਰੀਆਂ ਜਾਣੀਆਂ, ਲੋਕਾਂ ਦੇ ਐਫੀਡੇਵਿਟ ਜਾਣੇ, ਇਹ ਕੰਮ ਤਿਆਰ ਕਰਨ ਟਾਈਮ ਨਹੀਂ ਲੱਗਦਾ। ਸਾਡਾ ਸਮਾਨ ਸਾਰਾ ਚਲਾ ਗਿਆ ਹੈ। ਮੰਡੇ ਨੂੰ ਪਟੀਸ਼ਨ ਹੈਗੀ ਸੀ, ਮੰਡੇ ਨੂੰ ਉੱਥੇ ਪਟੀਸ਼ਨ ਬਾਣੀ ਸੀ, ਇਹਨਾਂ ਮੌਕਾ ਨਹੀਂ ਦਿੱਤਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਤੁਸੀਂ ਇਸ ਵੇਲੇ ਨਿਊ ਅੰਮ੍ਰਿਤਸਰ ਦਾ ਇਲਾਕਾ ਦੇਖ ਸਕਦੇ ਹੋ ਕਿ ਪੌਸ਼ ਕਾਲੋਨੀ ਹੈ, ਜਿੱਥੇ ਕਿ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਦੱਸਣਾ ਚਾਹਾਂਗੇ ਕਿ ਗ੍ਰੀਨ ਬੈਲਟ ਵੀ ਜਿਹੜੀ ਹੈ ਇੱਥੇ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅੰਮ੍ਰਿਤਸਰ ਤੋਂ। ਤਾਂ ਇੱਥੇ ਜਿਹੜਾ ਹੈ ਉਹ ਤੁਹਾਨੂੰ ਅਸੀਂ ਜੋ ਪ੍ਰਸ਼ਾਸਨ ਦਾ ਪੀਲਾ ਪੰਜਾ ਹੈ ਉਹ ਚੱਲਦਾ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਕਾਰਵਾਈ ਕੀਤੀ ਗਈ ਹੈ ਔਰ ਤਕਰੀਬਨ ਤੇਈ ਸੌ ਦੇ ਕਰੀਬ ਘਰ ਨੇ ਜਿਹੜੇ ਕਿ ਇਸ ਵੇਲੇ ਨਿਊ ਅੰਮ੍ਰਿਤਸਰ ਦੇ ਇਲਾਕੇ 'ਚ ਨੇ। ਤਾਂ ਉਹਨਾਂ ਦੇ ਬਾਹਰ ਜਿਹੜੀ ਗ੍ਰੀਨ ਬੈਲਟ ਦੇ ਨਾਂ ਦੇ ਉੱਤੇ ਨਜਾਇਜ਼ ਜਿਹੜੀ ਕਬਜ਼ੇ ਕੀਤੇ ਗਏ ਸੀ, ਉਹਦੇ ਤੇ Punjab and Haryana high court ਦੇ ਆਰਡਰ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਨੇ ਆਪਣਾ ਵਿਰੋਧ ਵੀ ਜ਼ਾਹਰ ਕੀਤਾ ਹੈ, ਲੇਕਿਨ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜੋ ਅਦਾਲਤ ਦੇ ਹੁਕਮ ਨੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ 'ਚ ਰੋਸ ਜ਼ਰੂਰ ਪਾਇਆ ਜਾ ਰਿਹਾ ਹੈ ਔਰ ਲੋਕ ਇਸ ਵਕਤ ਸਰਕਾਰ ਨੂੰ ਵੀ ਜ਼ਿੰਮੇਵਾਰ ਮੰਨ ਰਹੇ ਨੇ, ਪਰ ਵੱਡਾ ਸਵਾਲ ਹੈ ਕਿ ਜੋ ਆਰਡਰ ਨੇ ਉਸ ਨੂੰ ਤਮੀਲ ਕਰਨ ਵਾਸਤੇ ਅਧਿਕਾਰੀ ਆਏ ਨੇ, ਲੇਕਿਨ ਆਪਸ 'ਚ ਟਕਰਾਵ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.